ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸੋ ਦੋਸਤੋ, ਅੱਜ ਆਪਣੇ ਨਾਲ ਡਾਕਟਰ ਲਵਪ੍ਰੀਤ, ਜਿਹੜੇ ਕਿ ਟਿਵਾਣਾ ਫੀਡ ਤੋਂ ਨੇ, ਇਹ ਬੜੀਆਂ ਵਧੀਆ ਗੱਲਾਂ ਕਰਦੇ ਆ। ਸੋ ਆਪਣੇ ਜਿਹੜੇ ਕਿਸਾਨਾਂ ਵਾਸਤੇ ਆ ਬੜੀਆਂ ਲਾਹੇਵੰਦ ਹੋਣ ਵਾਲੀਆਂ ਨੇ ਤੇ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਵੱਛੀਆਂ ਜਿਹੜੀਆਂ ਵੀ ਕਿੱਦਾਂ ਉਹਨਾਂ ਦਾ ਦੋ ਚਾਰ ਕੁ ਸਵਾਲ ਆਪਾਂ ਕਰਕੇ ਵੀ ਉਹਨਾਂ ਦਾ ਪਾਲਣ ਪੋਸ਼ਣ ਹੈ ਤੇ ਕਿੱਦਾਂ ਕਰਨਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਲਵਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਗੁਰਪ੍ਰੀਤ ਜੀ, ਕੀ ਹਾਲ ਚਾਲ ਨੇ?
ਵਧੀਆ, ਹੋਰ ਕਾਇਮ ਸਿਹਤਾਂ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਹਾਂਜੀ, ਦਰਸ਼ਕਾਂ ਦਾ ਵੀ ਤੇ ਮੇਰਾ ਆਪਣਾ ਵੀ ਪਰਸਨਲੀ ਤੌਰ ਤੇ ਵੀ ਜਿਹੜੇ ਆਪਾਂ ਵੱਛੀਆਂ ਨੂੰ ਕਾਫ ਸਟਾਰਟਰ ਹੈ ਜਿਹੜੀ ਰਿਕਮੈਂਡ ਕਰਦੇ ਆ, ਵੀ ਸਲਾਹ ਦਿੰਦੇ ਹੋ ਵੀ ਤੁਸੀਂ ਉਹ ਪਾਓ, ਉਹ ਪਾਉਣੀ ਕਿੰਨੀ ਕੁ ਜ਼ਰੂਰੀ ਹੈ ਵੀ ਤਾਂ ਜੋ ਆਪਣੇ ਜਿਹੜੇ ਫਾਰਮਰ ਵੀਰ ਜੁੜੇ ਹੋਏ ਆ ਉਹਨਾਂ ਤੱਕ ਇਹ ਜਾਣਕਾਰੀ ਜਾ ਸਕੇ।
ਜੀ ਗੁਰਪ੍ਰੀਤ ਜੀ, ਜਿਹੜਾ ਤੁਸੀਂ ਕਾਫ ਸਟਾਰਟਰ ਦੇ ਬਾਰੇ ਸਵਾਲ ਕੀਤਾ, ਬੜਾ ਵਧੀਆ ਸਵਾਲ ਆ ਤੁਹਾਡਾ ਇਹ। ਇਹਦੇ ਵਿੱਚ ਕੀ ਆ, ਜਦੋਂ ਆਪਾਂ ਵੱਛੀ ਜਨਮ ਲੈਂਦੀ ਆ, ਜਨਮ ਲੈਣ ਵੇਲੇ ਨਾ ਉਸ ਟਾਈਮ ਇਹਦਾ ਇੱਕ, ਵੈਸੇ ਇਹਦੇ ਚਾਰ ਪੇਟ ਹੁੰਦੇ ਆ ਵੱਛੀ ਦੇ, ਤੇ ਜਿਹੜਾ ਰਿਊਮਨ ਆ ਉਹ ਛੋਟਾ ਹੁੰਦਾ, ਰੈਟੀਕੂਲਮ ਵੱਡਾ ਹੁੰਦਾਗਾ ਜਿਹੜਾ ਇਹਦਾ ਪੇਟ ਹੁੰਦਾ। ਤੇ ਉਹ ਰਿਊਮਨ ਨੂੰ ਡਿਵੈਲਪ ਕਰਨ ਦੇ ਵਾਸਤੇ ਆਪਾਂ ਨੂੰ ਕਾਫ ਸਟਾਰਟਰ ਆ ਜਿਹੜਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਇਹਦੀਆਂ ਪੈਪਲੀਨਸ ਹੁੰਦੀਆਂ ਨੇ ਉਹ ਬੜੀ ਮਤਲਬ ਕਿ ਬੜੇ ਵਧੀਆ ਤਰੀਕੇ ਨਾਲ ਵਿਕਸਿਤ ਹੁੰਦੀਆਂ ਨੇ। ਤੇ ਆਪਾਂ ਨੂੰ ਤਕਰੀਬਨ ਆਪਾਂ ਸਮਝਦੇ ਹਾਂ ਵੀ 1 ਮਹੀਨਾ ਸਮਥਿੰਗ 35 ਦਿਨ ਆਪਾਂ ਇਹਨਾਂ ਨੂੰ ਮਿਲਕ ਰਿਪਲੇਸਰ ਤੇ ਜਾਂ ਦੁੱਧ ਤੇ ਇਹ ਆਪਾਂ ਪਿਲਾਉਂਦੇ ਆ ਇਹਨਾਂ ਨੂੰ। ਪਿਲਾਉਣ ਤੋਂ ਬਾਅਦ ਥੋੜਾ ਥੋੜਾ ਨਾਲ ਕਾਫ ਸਟਾਰਟਰ ਦੇਣਾ ਸ਼ੁਰੂ ਕਰ ਦਿੰਦੇ ਆ, ਤੇ ਕਿਉਂਕਿ ਆਪਾਂ 1 ਮਹੀਨਾ ਤਾਂ ਉਹਨਾਂ ਦਾ ਜਨਮ ਵਾਲਾ ਕੱਟ ਹੀ ਦਿਓ।
ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਾਂ 5 ਮਹੀਨੇ 6 ਮਹੀਨੇ ਲਗਾਤਾਰ ਕਾਫ ਸਟਾਰਟਰ ਦਿਓ, ਰਿਊਮਨ ਵੀ ਵਧੀਆ ਡਿਵੈਲਪ ਹੋਣਾ ਇਹਦਾ। ਉਸ ਤੋਂ ਬਾਅਦ ਜਿਹੜੇ ਹਿਸਾਬ ਨਾਲ ਜਿਵੇਂ ਜਿਵੇਂ ਤੁਹਾਡੇ ਕੋਲੇ ਅਸੀਂ ਆਉਨੇ ਆ, ਇਹਨਾਂ ਦਾ ਬਾਡੀ weight ਕਰਦੇ ਆ, ਉਹਦੇ ਹਿਸਾਬ ਨਾਲ ਇਹਨਾਂ ਦੀ ਪ੍ਰੋਪਰ ਰਾਸ਼ਨਿੰਗ ਵੀ ਹੋਣੀ ਆ, ਕਿਉਂਕਿ ਸਭ ਤੋਂ ਵੱਡੀ ਗੱਲ ਖੜੀ ਹੁੰਦੀ ਆ ਆਪਣੀ ਸਾਈਲੇਜ ਤੇ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਇਹਨਾਂ ਨੂੰ ਸਾਈਲੇਜ ਤਾਂ ਦੇਣਾ ਹੀ ਨਹੀਂ ਆਪਾਂ ਜਦੋਂ ਕਾਫ ਸਟਾਰਟਰ ਚੱਲਦਾ, ਆਪਾਂ ਕੱਲੀ, ਕਿਉਂਕਿ ਇਹਨਾਂ ਨੂੰ ਕਾਰਬੋਹਾਈਡਰੇਟ ਦੀ ਲੋੜ ਹੁੰਦੀ ਹੈ ਤੇ ਆਪਾਂ ਕੱਲੀ ਤੂੜੀ ਦੇ ਸਕਦੇ ਹਾਂ ਉਸ ਤੋਂ ਬਾਅਦ, ਕਾਫ ਸਟਾਰਟਰ ਤੋਂ ਬਾਅਦ। ਤੇ ਕਾਫ ਸਟਾਰਟਰ ਬੜੀ ਵਧੀਆ ਚੀਜ਼ ਹੈ ਤੇ ਬਹੁਤ ਵਧੀਆ ਰਿਊਮਨ ਡਿਵੈਲਪ ਹੁੰਦੇ ਆ ਇਹਨਾਂ ਦੇ। ਉਸ ਤੋਂ ਬਾਅਦ ਜਦੋਂ ਆਪਣੇ 6 ਮਹੀਨੇ ਬੀਤ ਗਏ, 6 ਮਹੀਨਿਆਂ ਦਾ ਆਪਣਾ ਕਾਫ ਹੋ ਗਿਆ, ਮੇਬੀ 80 ਕਿਲੋ ਤੋਂ ਲੈ ਕੇ 90 ਕਿਲੋ ਤੱਕ ਆਪਣੀਆਂ ਦੇਖੋ ਆਈਆਂ ਹੀ ਆ, 92 92 ਕਿਲੋ ਤੱਕ ਬਾਡੀ weight ਗਏ ਨੇ।
92 92 ਹਾਂਜੀ ਹਾਂਜੀ
ਤੇ ਫਿਰ ਆਪਾਂ ਹੀਫਰ ਆ ਜਿਹੜੀ ਅੱਗੇ ਰਿਕਮੈਂਡ ਕਰਦੇ ਜੀ।
ਰਿਕਮੈਂਡ ਕਰਦੇ ਸੋ ਬਾਈ ਜੀ, ਜਿਵੇਂ ਡਾਕਟਰ ਸਾਹਿਬ ਹੋਰਾਂ ਨੇ ਦੱਸਿਆ ਵੀ ਜਿਹੜੀਆਂ ਵੱਛੀਆਂ ਨੂੰ ਆਪਾਂ ਕਾਫ ਸਟਾਰਟਰ ਕਿਉਂ ਪਾਈਏ। ਸੋ ਅਗਲਾ ਬਾਈ ਆਪਣਾ ਜਿਹੜਾ ਸਵਾਲ ਆ ਵੀ ਜਿਹੜਾ ਵੱਛੀਆਂ ਦਾ ਹਨਾ, ਚਲੋ ਆਪਣੀਆਂ ਤਾਂ ਜਿਹੜੀਆਂ ਕਾਫ ਹੁਣ ਵੀ ਸੈੱਟ ਨੇ ਪੇਟ ਪੱਖੋਂ, ਤੇ ਕਈਆਂ ਵੱਛੀਆਂ ਦਾ ਜਿਹੜਾ ਪੇਟ ਆ ਨਾ ਢਿੱਡਲ ਜਿਹੀਆਂ ਹੋ ਜਾਂਦੀਆਂ ਵੀ ਬਾਹਲੀਆਂ ਮੋਟੀਆਂ ਜਿਹੀਆਂ ਹੋ ਜਾਂਦੀਆਂ, ਤੇ ਉਹ ਕਿਉਂ ਹੁੰਦੀਆਂ ਨੇ ਵੀ ਕਾਰਨ ਕੀ ਆ ਉਹਦਾ ਵੱਡਾ?
ਗੁਰਪ੍ਰੀਤ ਜੀ, ਇੱਕ ਤਾਂ ਦੇਖੋ ਪ੍ਰੋਪਰ ਆਪਾਂ ਜਿਹੜੀ ਡਿਵਰਮਿੰਗ ਆ ਇਹਨਾਂ ਦੀ ਪ੍ਰੋਪਰ ਕਰਨੀ ਚਾਹੀਦੀ ਆ ਆਪਾਂ ਨੂੰ ਟਾਈਮ ਟੂ ਟਾਈਮ।
ਹਾਂ, ਉਹ ਸੌਰੀ, ਉਹ ਆਪਣਾ ਅਗਲਾ ਸਵਾਲ ਆ ਜਿਹੜਾ ਉਹ ਡੀਵਰਮਿੰਗ ਬਾਰੇ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਡਿਵਰਮਿੰਗ ਤੇ ਹੀ ਸਾਰੀ ਗੱਲ ਖੜੀ ਹੁੰਦੀ ਆ। ਬਾਕੀ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਪੇਟ ਦੀ ਵਧਣ ਦੀ, ਉਹ ਕਾਰਨ ਇਹ ਆ ਵੀ ਇਹਨਾਂ ਦੀ proper time to time rationing ਹੋਣੀ ਚਾਹੀਦੀ ਆ ਮਹੀਨੇ ਦੀ ਮਹੀਨੇ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਦਾ ਕਿੰਨਾ ਬਾਡੀ weight ਆ, ਬਾਡੀ weight ਦੇ ਹਿਸਾਬ ਦੇ ਨਾਲ ਇਹਨਾਂ ਨੂੰ ਕਿੰਨਾ ਡਰਾਈ ਮੈਟਰ ਚਾਹੀਦਾ, ਉਹ ਅਕੋਰਡਿੰਗ ਟੂ ਬਾਡੀ weight ਤੇ ਆ।
ਸਾਰੇ ਦਾ ਸਾਰਾ।
ਠੀਕ ਹੈ ਜੀ।
ਤੇ ਉਹ ਜ਼ਰੂਰੀ ਹੈ, ਉਹ ਹਰ ਕਿਸੇ ਦੀ ਤੁਸੀਂ ਰਾਏ ਲੈ ਕੇ, ਕਿਸੇ ਤੁਹਾਡੇ ਸੀਨੀਅਰ ਦੀ ਜਾਂ ਤੁਹਾਡੇ ਜੋ ਨਜ਼ਦੀਕ ਡਾਕਟਰ ਹੈ ਉਹਦੀ ਸਲਾਹ ਲੈ ਕੇ ਪ੍ਰੋਪਰ ਰਾਸ਼ਨਿੰਗ ਕਰਵਾ ਲਓ, ਤੇ ਉਹਦੇ ਹਿਸਾਬ ਨਾਲ ਆਪਾਂ ਨੂੰ ਪਤਾ ਲੱਗ ਜਾਣਾ ਹੁੰਦਾ ਵੀ ਕਿੰਨਾ ਸਾਈਲੇਜ ਦੇਣਾ ਤੇ ਕਿੰਨੀ ਤੂੜੀ ਦੇਣੀ ਹੈ ਤੇ ਕਿੰਨੀ ਫੀਡ ਦੇਣੀ।
ਕਿੰਨੀ ਫੀਡ ਦੇਣੀ।
ਹਾਂ, ਹੁਣ ਪ੍ਰੋਪਰ ਆਪਣਾ ਆਹ ਹੀਫਰ ਆ, ਇਹਦੇ 'ਚ ਆਪਣਾ 29% ਪ੍ਰੋਟੀਨ ਹੈ।
ਅੱਛਾ ਜੀ।
ਤੇ 2.5 ਕਿਲੋ ਆਪਾਂ ਫੀਡ ਤੇ ਆਪਣਾ ਤਕਰੀਬਨ ਤਕਰੀਬਨ ਆਪਾਂ 1 ਕਿਲੋ 900 ਗ੍ਰਾਮ, 800 ਗ੍ਰਾਮ ਤੋਂ ਲੈ ਕੇ 1 ਕਿਲੋ ਤੱਕ ਬਾਡੀ weight daily ਦਾ ਮਤਲਬ ਕਿ ਅਪ ਕਰਦੀ ਹੈ।
ਅਪ ਕਰ ਜਾਂਦੇ।
ਹਾਂ ਜੀ ਹਾਂ।
ਸੋ ਬਾਈ ਜੀ, ਡੀਵਰਮਿੰਗ ਆ ਉਹ ਕਿੰਨੀ ਕੁ ਜ਼ਰੂਰੀ ਹੈ ਆਪਾਂ ਨੂੰ, ਕਿੰਨੇ ਕੁ ਟਾਈਮ ਤੱਕ ਕਰਨੀ ਚਾਹੀਦੀ ਹੈਗੀ?
ਡੀਵਰਮਿੰਗ ਤਾਂ ਦੇਖੋ ਬਹੁਤ ਹੀ ਅਰਜੈਂਟ ਆ ਇਹ। ਤਕਰੀਬਨ ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਕਾਫ ਨੂੰ, ਛੋਟਿਆਂ ਨੂੰ ਐਲਬੋਮਾਰ ਸਭ ਤੋਂ ਵਧੀਆ ਚੀਜ਼ ਆ ਜਿਹੜੀ ਕਿ ਆਪਣੀ ਜਿਹਦੇ ਨਾਲ ਵਧੀਆ ਮਤਲਬ ਇਹਨਾਂ ਦੇ ਫਲੂਕ ਵਰਮ ਆ ਜਿਹੜੇ ਉਹ ਡੈੱਡ ਹੋ ਜਾਂਦੇ ਨੇ।
ਐਲਬੋਮਾਰ ਬਾਈ ਹੈ ਨਾ?
ਐਲਬੋਮਾਰ।
ਕਿਹੜੀ ਕੰਪਨੀ ਦੀ ਆਉਂਦੀ ਐਲਬੋਮਾਰ?
ਇਹ ਬਿਰਵਕ ਕੰਪਨੀ ਦੀ ਆਉਂਦੀ ਹੈ।
ਬਿਰਵੈਕ।
ਹਾਂ ਜੀ ਹਾਂ, ਬਹੁਤ ਪੁਰਾਣਾ ਇਹ ਮਤਲਬ ਇਹਨਾਂ ਦਾ ਪ੍ਰੋਡਕਟ ਹੈ, ਬਹੁਤ ਸੋਹਣੇ ਰਿਜ਼ਲਟ ਆ। ਹਾਂ ਜੀ ਹਾਂ, ਕਿਉਂਕਿ ਪ੍ਰੋਪਰ ਜਿਹੜੇ ਬਾਡੀ ਨੂੰ ਲੱਗਣੇ ਆ ਨਾ, ਜੋ ਵੀ ਆਪਾਂ ਜਿਹੜੇ ਫਲੂਕ ਵਰਮ ਹੁੰਦੇ ਨੇ ਉਹ ਖਾਣ ਲੱਗ ਜਾਂਦੇ ਨੇ ਅੱਧਾ।
ਅੱਛਾ ਜੀ।
ਹਾਂ, ਤੇ ਕਿੱਥੇ ਪਸ਼ੂ ਨੂੰ ਆਪਣੇ ਨੂੰ ਸਾਰੇ ਦਾ ਸਾਰਾ ਲੱਗਣਾ ਚਾਹੀਦਾ।
ਸਹੀ ਹੈ ਜੀ। ਤੇ ਕਿੰਨੇ ਟਾਈਮ ਦੇ ਬਾਅਦ ਮੰਨ ਲਓ ਬੱਚੇ ਤੋਂ ਜਦੋਂ ਜਨਮ ਹੋ ਗਿਆ ਬੱਚੇ ਦਾ?
ਤਕਰੀਬਨ ਆਪਾਂ ਜਨਮ ਤੋਂ 40 ਕੁ ਦਿਨ ਦੇ ਬਾਅਦ।
ਕਿੰਨੀ ਡੋਜ਼ ਹੋਣੀ ਚਾਹੀਦੀ ਹੈਗੀ ਜਿਹੜੀ ਆਪਾਂ?
ਡੋਜ਼ ਆ ਉਹ weight ਦੇ ਅਕੋਰਡਿੰਗ 20 ਤੋਂ ਲੈ ਕੇ 25 30, ਜਿਵੇਂ ਜਿਵੇਂ ਬੱਚੇ ਦਾ ਆਪਾਂ ਬਾਡੀ weight ਕਹਿ ਸਕਦੇ ਹਾਂ ਉਹਦੇ ਅਕੋਰਡਿੰਗ ਉਹ।
ਅੱਛਾ ਜੀ, ਉਹਦੇ ਅਕੋਰਡਿੰਗ ਦੇਣੀ ਚਾਹੀਦੀ ਹੈ। ਸੋ ਜਿਹੜੀਆਂ ਇੱਕ ਬਾਈ ਨਾ ਹੋਰ ਸਵਾਲ ਆ ਜਾਂਦਾ ਆਪਣਾ ਵਿੱਚ ਹਨਾ ਜਿਵੇਂ ਇੱਕ ਤਾਂ ਮੇਲ ਹੋ ਗਿਆ ਇੱਕ ਹੋ ਗਈ ਫੀਮੇਲ, ਇਹਨਾਂ ਦੇ ਵਿਚਾਲੇ XY Y Z ਆ ਗਿਆ, ਜਿਵੇਂ ਇਹਦੇ ਵਿੱਚ ਇੱਕ ਕੰਜ ਬੱਸੀ।
ਜੀ, ਜੀ, ਕੰਜ ਦੀ ਗੱਲ ਕਰਦੇ ਹੋ ਤੁਸੀਂ, ਇਹ ਟਵਿੰਸ ਹੁੰਦੇ ਨੇ ਦੋ ਬੱਚੇ।
ਉਹਦਾ ਉਹ ਪਤਾ ਕਿਵੇਂ ਲੱਗਦਾ ਯਾਰ ਉਹ ਵੀ ਕੰਜ ਆ ਜਨਮ ਤੋਂ ਬਾਅਦ? ਆਪਾਂ ਕਨਫਿਊਜ਼ ਹੋ ਜਾਂਦੀ ਹੈ ਕਿਸਾਨ ਵੀਰਾਂ ਨੂੰ ਹਨਾ, ਜੇ ਮੈਨੂੰ ਵੀ ਕਨਫਿਊਜ਼ ਹੋ ਜਾਂਦੀ ਹੈ।
ਬਿਲਕੁਲ।
ਵੀ ਪਤਾ ਕਿਵੇਂ ਲੱਗਦਾ ਵੀ ਥੋੜਾ ਜਿਹਾ ਇਹ ਵੀ ਤੁਸੀਂ ਨਾ ਇਹਦੇ ਬਾਰੇ ਦਰਸ਼ਕਾਂ ਨੂੰ ਥੋੜੀ ਜਾਣਕਾਰੀ
ਇਹਦਾ ਨਾ ਤੁਸੀਂ ਜੇ ਬੜੀ ਗੌਰ ਨਾਲ ਦੇਖੋਗੇ, ਇੱਕ ਤਾਂ ਥੋੜੇ ਥੋੜੇ ਇਹ ਨਾ ਆਪਣਾ ਇਹਨਾਂ ਦਾ ਚਿਹਰਾ ਹੀ ਨਹੀਂ ਰਲਦਾ ਹੁੰਦਾ, ਜਿਵੇਂ ਆਪਾਂ ਕਹਿ ਸਕਦੇ ਹਾਂ ਜਿਹੜੀ ਕੰਜ ਬੱਚੀ ਹੁੰਦੀ ਆ, ਉਹਨਾਂ ਦਾ ਚਿਹਰਾ ਜਿਹੜੀਆਂ ਦੂਜੀਆਂ ਬੱਚੀਆਂ ਨਾਲ ਤੁਹਾਡੀ ਨਾਲ ਨਹੀਂ ਰਲੂਗਾ ਕਦੇ।
ਹਾਂਜੀ,
ਉਹ ਉਹਨਾਂ ਦੀਆਂ ਅੱਖਾਂ ਦਾ ਡਿਫਰੈਂਸ ਹੁੰਦਾ, ਜਿਵੇਂ ਆਪਣੇ ਜੈਂਟਸ ਦੇ ਵਿੱਚ ਦੇਖ ਲਓ, ਇਹ ਜਿਹੜੇ ਆਪਣੇ ਹੁੰਦੇ ਆ ਮਹੰਤ ਲੋਕ, ਚਾਲ ਢਾਲ ਤੋਂ ਪਤਾ ਲੱਗ ਜਾਂਦਾ, ਇਹਨਾਂ ਦੀ ਹਾਈਟ, ਇਹਨਾਂ ਦੀ ਗਰੋਥ, ਇਹਨਾਂ ਦਾ ਸਭ ਕੁਝ ਬਿਲਕੁਲ ਹੀ ਵੱਖ ਹੁੰਦਾ ਇੱਕ ਤਰ੍ਹਾਂ ਦਾ।
ਚਾਲ ਢਾਲ ਤੋਂ ਵੀ ਪਤਾ ਲੱਗ ਜਾਂਦਾ। ਅੱਛਾ ਜੀ।
ਤੇ ਬਹੁਤੇ ਫਾਰਮਰ ਇਹਨਾਂ ਨੂੰ ਅਲੱਗ ਛੱਡਦੇ ਨਹੀਂ ਹੈਗੇ, ਰੱਖ ਲੈਂਦੇ ਆ ਸਾਂਭ ਕੇ ਵੀ, ਮਤਲਬ ਇਹਨੂੰ ਚੰਗਾ ਮੰਨਿਆ ਜਾਂਦਾ ਫਾਰਮ ਦੇ ਵਿੱਚ। ਤੇ ਬਾਕੀ ਇਹ ਜੇ ਤੁਸੀਂ ਪਤਾ ਲੱਗਣਾ ਦੀ ਗੱਲ ਕਰਦੇ ਹੋ, ਤੁਹਾਨੂੰ ਕਲੀਅਰਲੀ ਪਤਾ ਉਦੋਂ ਲੱਗਦਾ ਜਦੋਂ ਤਕਰੀਬਨ ਤੁਹਾਡੀ ਕਾਫ ਆ ਜਿਹੜਾ ਹੀਫਰ ਬਣ ਕੇ ਤਿਆਰ ਹੋ ਚੁੱਕੀ ਆ, 9 ਮਹੀਨਿਆਂ ਦੀ ਹੋ ਗਈ।
ਅੱਛਾ ਜੀ।
ਤੇ ਉਦੋਂ ਮਤਲਬ ਤੁਸੀਂ ਕਿਸੇ ਨਜ਼ਦੀਕ ਡਾਕਟਰ ਨੂੰ ਉਹਦੀ ਸਲਾਹ ਲੈ ਕੇ ਉਹਨੂੰ ਪੁੱਛ ਲਓ ਵੀ ਐਂ ਕਰਕੇ ਇਹਦਾ ਤੁਸੀਂ ਪ੍ਰੋਪਰ ਡਾਇਗਨੋਜ਼ ਕਰ ਲਓ ਜੀ, ਪੀੜੀ ਪ੍ਰੈਗਨੈਂਸੀ ਡਾਇਗਨੋਜ਼ ਚੈੱਕ ਕਰੋ ਇਹਦਾ, ਵੀ ਆਪਾਂ ਨੂੰ ਪਤਾ ਲੱਗੇ ਵੀ ਹਾਂ ਇਹ ਵਾਕਈ ਕੰਜ ਆ।
ਠੀਕ ਹੈ ਜੀ।
ਹਾਂ ਜੀ ਹਾਂ, ਉਹ ਸੂੰਦੀ ਨਹੀਂ ਹੁੰਦੀ ਉਹ, ਨਾ ਹੀ ਤਕਰੀਬਨ ਉਹ ਦੁੱਧ ਤੇ ਚੱਲੇ। ਬਹੁਤੇ ਬੰਦੇ ਕਹਿ ਦਿੰਦੇ ਆ ਨਾ ਵੀ ਇਹ ਦੁੱਧ ਤੇ ਚੱਲ ਪੂਗੀ ਜੀ, ਇਹ ਐਂ ਹੋ ਜੂਗੀ ਜੀ, ਇਹੋ ਜਿਹਾ ਕੁਛ ਨਹੀਂ, ਉਹ ਕੁਛ ਨਹੀਂ, ਬਸ ਇੱਕ ਤਰ੍ਹਾਂ ਬਸ ਉਹ ਕੰਜ ਹੈ ਸਿਰਫ।
ਅਸਲ ਇਹ ਬਈ ਜਿਹੜੇ ਕੰਜ ਵੱਸੀਆਂ ਹੁੰਦੀਆਂ ਹਨਾ, ਚਲੋ ਵੀ ਜਿਹੜਾ ਜ਼ਿਆਦਾ ਐਕਸਪੀਰੀਅੰਸ ਬੰਦਾ ਮੈਨੂੰ ਲੱਗਦਾ ਵੀ ਉਹ ਤਾਂ ਦੱਸ ਸਕਦਾ ਵੀ ਛੋਟੀ ਵੱਛੀ ਵੀ ਕੰਜ ਆ ਜਾਂ ਕੀ ਹੈ। ਨਹੀਂ, ਫਿਲਹਾਲ ਵੀ ਐਡੀ ਛੇਤੀ ਪਤਾ ਨਹੀਂ ਲੱਗਦਾ। ਜਦੋਂ ਆਪਾਂ ਨਾ ਖਰਚਾ ਕਰ ਚੁੱਕੇ ਹੁੰਦੇ ਆ ਵੀ ਵੱਡੇ ਵੱਛੀ ਦੇ ਉੱਤੇ, ਸਾਲ ਦੀ ਹੋ ਜਾਂਦੀ ਹੈ ਵੀ ਜਦੋਂ ਪੀਡੀ ਵਗੈਰਾ ਕਰਾਉਣੇ ਆ, ਉਦੋਂ ਹੀ ਜ਼ਿਆਦਾਤਰ ਪਤਾ ਲੱਗਦਾ।
ਹਾਂ, ਉਹ ਲਾਸਟ ਤੇ ਪਤਾ ਲੱਗਦਾ। ਹਾਂ ਜੀ ਹਾਂ।
ਉਦੋਂ ਆਪਣਾ ਜਿਹੜਾ ਨੁਕਸਾਨ ਆ ਵੀ 60-70 ਹਜ਼ਾਰ ਦਾ ਆਪਾਂ ਕਰ
ਉਹ ਹੋ ਚੁੱਕਿਆ ਹੁੰਦਾ ਜੀ, ਹਾਂ, ਆਪਣਾ ਤੇ ਆਪਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ। ਬਾਕੀ ਇਹਦੀਆਂ ਅੱਖਾਂ, ਇਹਦਾ ਚਿਹਰਾ, ਇਹਦਾ ਬਾਡੀ weight, ਮਤਲਬ ਇਹਦੀ ਬਾਡੀ ਦੇ ਬਣਤਰ ਆ ਜਿਹੜੀ, ਉਹ ਸਾਰੀ ਰਲਦੀ ਹੋਈ ਨਹੀਂ ਹੁੰਦੀ ਆਪਣੀਆਂ ਜਿਹੜੀਆਂ ਦੂਜੀਆਂ ਕਾਫਸ ਨੇ, ਵੱਛੀਆਂ ਨੇ। ਤੇ ਤਕਰੀਬਨ ਆਹ ਤੁਸੀਂ ਦੇਖੋ, ਆਪਣੀਆਂ ਸਾਰੀਆਂ ਸਹੀ ਨੇ ਬਿਲਕੁਲ। ਇੱਕ ਇਹਨਾਂ ਦੀ ਨਾ ਪ੍ਰੋਪਰ ਜਿਹੜੀ ਲੂਈ ਆ, ਇਹਨਾਂ ਨੇ ਝਾੜਨੀ ਸ਼ੁਰੂ ਕਰ ਦਿੱਤੀ ਹੈ। ਤੇ ਮਤਲਬ ਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਦੇਖਣ ਯੋਗ ਗੱਲਾਂ ਨੇ ਇਹ ਵੀ ਇਹਨਾਂ ਨੂੰ ਲੂਈ ਝਾੜਨੀ ਜ਼ਰੂਰੀ ਹੈ, ਕਿਉਂਕਿ ਇਹਨਾਂ ਨੂੰ ਵਧੀਆ ਕਾਫ ਸਟਾਰਟਰ ਪਿਆ ਆਪਣਾ ਤੇ ਕਾਫ ਸਟਾਰਟਰ ਤੋਂ ਬਾਅਦ ਆਪਾਂ ਇਹਨਾਂ ਨੂੰ ਹੀਫਰ ਦਿੱਤਾਗਾ, ਠੀਕ ਹੈ ਨਾ। ਹੁਣ ਇਹਨਾਂ ਨੇ ਲੂਈ ਝਾੜਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ 6 ਮਹੀਨਿਆਂ ਤੋਂ ਇਹ ਅੱਪ ਹੋਣ ਲੱਗ ਗਈਆਂ।
ਹਾਂ, ਅੱਜ ਦੇਖੋ ਆਹ ਵਿੱਚ ਵਿੱਚ ਵੱਛੀਆਂ ਜਿਵੇਂ ਉਹ ਇਹ ਤਾਂ ਪੂਰੀਆਂ ਝੜ ਚੁੱਕੀ ਆ ਹਨਾ, ਕਲੀਨ ਹੋ ਗਈ, ਇਹ ਲੈ ਰਹੀ ਹੈ ਜਿਵੇਂ ਆ ਚੱਲ ਵਾਲੀ ਵੱਛੀ ਦਿਸ ਰਹੀ ਹੈ ਕੈਮਰੇ ਦੇ।
ਬਾਕੀ ਇਹ ਬਲੱਡ ਜੀਨਸ ਵੀ ਹੁੰਦੇ ਨੇ, ਜੇ ਆਪਾਂ ਕਹਿੰਦੇ ਜੈਨੇਟਿਕ ਵੀ ਹੁੰਦੇ ਨੇ ਇਹ।
ਅੱਛਾ ਜੀ।
ਹਾਂ, ਸੌਰੀ, ਇਹ ਜੈਨੇਟਿਕ ਵੀ ਕੁਝ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਕਈਆਂ ਦੇ ਥੋੜੇ ਜਿਹੇ ਲੇਟ ਝੜਦੇ ਆ ਜਾਂ ਕਈਆਂ ਦੇ ਪਹਿਲਾਂ ਝੜਦੇ ਆ। ਤੇ ਬਹੁਤੇ ਫਾਰਮਰ ਆਪਾਂ ਨੂੰ ਕਹਿਣ ਲੱਗ ਜਾਂਦੇ ਆ ਵੀ ਕਈ ਵਾਰੀ ਨਾ weight, ਜਿਵੇਂ ਜਰਸੀ ਆ, ਜਰਸੀ ਦੇ ਵਿੱਚ weight ਤਕਰੀਬਨ 600 ਤੋਂ ਲੈ ਕੇ 700 ਗ੍ਰਾਮ, ਜਾਂ ਫਿਰ ਇਹ ਵੱਡਾ ਸਭ ਤੋਂ ਮੈਥਡ ਆਪਾਂ ਕਹਿ ਸਕਦੇ ਆ ਨਾ ਵੀ ਪਸ਼ੂ ਦੇ ਜਿਹੜਾ ਬੁੱਲ ਆ ਆਪਣਾ ਜਾਂ ਆਪਣੀ ਗਾਂ ਗੀ, ਉਹਦੇ ਤੇ ਵੀ ਡਿਪੈਂਡ ਕਰਦਾ ਸਾਰਾ ਕੁਝ ਇਹ।
ਠੀਕ ਹੈ ਜੀ।
ਜਿਹੋ ਜਿਹਾ ਆਪਾਂ ਕਹਿੰਦੇ ਆ ਵੀ ਬੀਜਾਂਗੇ, ਉਹੋ ਜਿਹਾ ਵੱਢਾਂਗੇ। ਸੀਮਨ ਵਗੈਰਾ ਜੇ ਚੰਗਾ ਲਾਵਾਂਗੇ ਤਾਂ ਆਪਣਾ ਜਿਹੜਾ ਅੱਗੇ ਬਰੀਡ ਆ, ਬਲੱਡ ਲਾਈਨ ਆ, ਉਹ ਚੰਗੀ ਹੀ ਆਊਗੀ।
ਠੀਕ ਹੈ ਜੀ।
ਸੋ ਬੜਾ ਵਧੀਆ ਕਿੱਤਾ ਇਹ। ਹਰ ਇੱਕ ਅੱਜ ਕੱਲ੍ਹ ਨਵੇਂ ਮੁੰਡੇ ਬੜੇ ਵਧੀਆ ਇਸ ਧੰਦੇ ਦੇ ਨਾਲ ਜੁੜੇ ਆ ਤੇ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਜਿਹੜਾ ਆਪਣਾ 2.5 ਤੋਂ 2-2.5 ਕਿੱਲਿਆਂ ਵਾਲਾ ਜ਼ਿਮੀਂਦਾਰ ਹੈ ਤੇ ਉਹਦੇ ਵਾਸਤੇ ਬਹੁਤ ਹੀ ਬੈਸਟ ਮਤਲਬ ਕਿ ਇਹ ਓਪਰਚੁਨਿਟੀ ਹੈ ਵੀ ਇਹਦੇ ਵਾਸਤੇ ਮਤਲਬ ਆਪਾਂ ਨੂੰ ਵਧੀਆ ਚੀਜ਼ ਹੈ।
ਸੋ ਬਾਈ ਜੀ, ਉਮੀਦ ਕਰਦੇ ਹਾਂ ਵੀ ਜਿੰਨੀਆਂ ਕੁ ਗੱਲਾਂ ਬਾਤਾਂ ਹੋਈਆਂ ਆਪਣੀਆਂ ਡਾਕਟਰ ਲਵਪ੍ਰੀਤ ਦੇ ਨਾਲ, ਤੁਸੀਂ ਉਹਨਾਂ ਤੇ ਅਮਲ ਜ਼ਰੂਰ ਕਰੋਗੇ। ਸੋ ਕੁਝ ਕੁ ਜਿਹੜੇ ਤੁਹਾਡੇ ਸਵਾਲ ਆ, ਉਹਨਾਂ ਦਾ ਵੀ ਹੱਲ ਤੁਹਾਨੂੰ ਜ਼ਰੂਰ ਮਿਲ ਗਿਆ ਹੋਊ। ਸੋ ਬਾਈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਨਾਲ ਹੀ ਜਿਹੜੇ ਦਰਸ਼ਕ ਆਪਣੇ ਨਾਲ ਜੁੜੇ ਹੋਏ ਨੇ ਬਾਈ ਜੀ, ਆਪਣੇ ਚੈਨਲ rarh ਫਾਰਮਿੰਗ ਫੈਨ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤਾਂ ਜੋ ਤੁਹਾਡੇ ਵਾਸਤੇ ਆਪਾਂ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਤੁਹਾਡੇ ਰੂਬਰੂ ਹੋ ਸਕੀਏ ਤੇ ਜਾਣਕਾਰੀ ਮੁਹੱਈਆ ਕਰਵਾ ਸਕੀਏ। ਸੋ ਧੰਨਵਾਦ ਜੀ ਸਾਰੇ ਵੀਰਾਂ ਦਾ।
ਸਤਿ ਸ਼੍ਰੀ।